ਹਾਂਜੀ, ਛੱਲੀਆਂ ਤੋੜ ਰਹੇ ਆ ਜੀ। ਇਹ ਛੱਲੀਆਂ ਤੋੜ ਰਹੇ ਆ ਘਰੇ ਖਾਣ ਲਈ। ਦੋਦੇ ਤੇ ਛੱਲੀਆਂ ਆਈਆਂ ਪੂਰੀਆਂ, ਜਿਵੇਂ ਕਹਿੰਦੇ ਆ ਨਾ ਕਿ ਛੱਲੀਆਂ ਦੇ ਵਿੱਚ ਦੋਦਾ ਭਰਿਆ। ਦੇਖੋ ਕਿੰਨੀਆਂ ਛੱਲੀਆਂ ਲੱਗੀਆਂ। ਇੱਧਰਲੇ ਬੰਨੇ ਵੀ ਤੁਸੀਂ ਦੇਖੋ, ਇੱਧਰਲੇ ਖੇਤ 'ਚ ਵੀ ਕਿੰਨੀਆਂ ਛੱਲੀਆਂ ਲੱਗੀਆਂ। ਤੇ ਦੇਖੋ, ਇਹ ਇਹਨਾਂ ਨੂੰ ਖਾਣ ਦਾ ਬਹੁਤ ਜ਼ਿਆਦਾ ਵਧੀਆ ਨਜ਼ਾਰਾ ਆਉਂਦਾ। ਇੱਕ ਤਾਂ ਛੱਲੀਆਂ ਹੋ ਜਾਂਦੀਆਂ ਨੇ, ਜਦੋਂ ਪੱਕ ਜਾਂਦੀਆਂ ਉਦੋਂ ਖਾਣ ਦੇ ਵਿੱਚ ਸਹੀ ਨਹੀਂ ਲੱਗਦੀਆਂ। ਚਲੋ ਇਹਦਾ ਅਸੀਂ ਮੱਕੀ ਦਾ ਆਟਾ ਬਣਾਉਣਾ ਤੇ ਹੁਣ ਦੋਦੇ ਤੇ ਛੱਲੀਆਂ ਨੇ, ਇਹਨਾਂ ਨੂੰ ਭੁੰਨ ਕੇ ਖਾਣ ਦਾ ਬਹੁਤ ਨਜ਼ਾਰਾ ਆਉਂਦਾ। ਇੱਕ ਚੀਜ਼ ਤੁਹਾਨੂੰ ਹੋਰ ਵੀ ਅੱਗੇ ਦਿਖਾਉਂਦੇ ਆ। ਆਹ ਦੇਖੋ, ਇੱਧਰ ਤੋਤਿਆਂ ਨੂੰ ਵੀ ਨਜ਼ਾਰੇ ਲੱਗੇ ਆ, ਤੋਤੇ ਵੀ ਆਪਣਾ ਹਿੱਸਾ ਖਾ ਰਹੇ ਆ ਤੇ ਇਹਨਾਂ ਨੇ ਵੀ ਆਪਣਾ ਹਿੱਸਾ ਖਾਣਾ ਜੀ। ਜਿਵੇਂ ਸਾਨੂੰ ਛੱਲੀਆਂ ਸਵਾਦ ਲੱਗਦੀਆਂ, ਐਵੇਂ ਇਹਨਾਂ ਨੂੰ ਵੀ ਛੱਲੀਆਂ ਸਵਾਦ ਲੱਗਦੀਆਂ। ਸਾਰੀਆਂ ਤੋਤੇ ਖਾ ਰਹੇ ਆ, ਜਿੰਨੀਆਂ ਵੀ ਬਾਹਰਲੀ ਸਾਈਡ ਤੇ ਛੱਲੀਆਂ ਹੁੰਦੀਆਂ ਨੇ। ਜਿਹੜੀ ਇਹ ਮੱਕੀ ਦੀ ਕਿਸਮ ਹੈਗੀ ਆ ਜੀ, ਇਹ ਡਰਬੀ ਬਾਰਾਂ ਸੌ ਨੌ ਕਿਸਮ ਹੈ। ਆ ਤੁਸੀਂ ਦੇਖੋ, ਛੱਲੀਆਂ ਪੂਰੀਆਂ ਦਾਣਿਆਂ ਨਾਲ ਭਰੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਕੁਝ ਛੱਲੀਆਂ ਵਿੱਚੋਂ ਦਾਣਿਆਂ ਦੇ ਫੁੱਲ ਨਹੀਂ ਭਰੀਆਂ ਹੈਗੀਆਂ, ਉਹਦਾ ਵੀ ਇੱਕ ਕਾਰਨ ਹੈਗਾ। ਉਹਦਾ ਇਹ ਕਾਰਨ ਹੈ ਕਿ ਇਹ ਜਿਹੜੀ ਕਿਸਮ ਹੈਗੀ ਹੈ ਨਾ, ਇਹ ਡਰਬੀ ਬਾਰਾਂ ਸੌ ਨੌ ਆ ਤੇ ਇਹ ਕਿਸਮ ਹੈਗੀ ਆ ਫਰਵਰੀ ਮਹੀਨੇ ਦੇ ਵਿੱਚ ਲੱਗਣ ਵਾਲੀ ਜਾਂ ਮਾਰਚ ਦੇ ਸਟਾਰਟਿੰਗ ਦੇ ਵਿੱਚ ਲੱਗਣ ਵਾਲੀ। ਤੇ ਅਸੀਂ ਇਹਨੂੰ ਲਗਾਇਆ ਸੀ ਕਣਕ ਵੱਢ ਕੇ, ਤੂੜੀ ਬਣਾ ਕੇ ਅਪ੍ਰੈਲ ਦੇ ਐਂਡ 'ਚ, ਅਪ੍ਰੈਲ ਦੇ ਐਂਡ 'ਚ ਕਿ ਮਈ ਦੇ ਸਟਾਰਟਿੰਗ ਦੇ ਵਿੱਚ ਇਹ ਲੱਗੀ ਹੋਈ ਹੈ। ਤੇ ਕੰਪਨੀ ਵਾਲੇ ਤਾਂ ਕਹਿੰਦੇ ਸੀ ਕਿ ਇਹਨੂੰ ਦਾਣੇ ਪੂਰੇ ਨਹੀਂ ਭਰਨੇ ਹੈਗੇ, ਬਟ ਸਾਨੂੰ ਕੋਈ ਝਾੜ ਦਾ ਮਤਲਬ ਨਹੀਂ ਹੈਗਾ, ਥੋੜ੍ਹਾ ਘੱਟ ਵੀ ਨਿਕਲਿਆ, ਕਿਉਂਕਿ ਅਸੀਂ ਨਾ ਇਹਦਾ ਆਟਾ ਬਣਾਉਣਾ ਹੁੰਦਾ। ਸਭ ਤੋਂ ਬੈਸਟ ਆਟਾ ਇਸ ਮੱਕੀ ਦਾ ਬਣਦਾ। ਜਿਹੜੇ ਕਸਟਮਰ ਸਾਡੇ ਕੋਲੋਂ ਆਟਾ ਖੜਦੇ ਨੇ ਤੇ ਉਹ ਦੱਸਦੇ ਵੀ ਨੇ ਕਿ ਇਹਦੇ ਨਾਲ ਦਾ ਆਟਾ ਹੋਰ ਕਿਤੇ ਨਹੀਂ ਹੈਗਾ ਬਣਦਾ। ਬਾਕੀ ਇਹਦਾ ਝਾੜ ਬਹੁਤ ਸੋਹਣਾ, ਬਹੁਤ ਵਧੀਆ ਮੱਕੀ ਦਾ ਇਹਦਾ ਝਾੜ ਨਿਕਲਦਾ ਜੇ ਇਹਨੂੰ ਫਰਵਰੀ ਮਹੀਨੇ ਦੇ ਵਿੱਚ ਲਗਾਇਆ ਜਾਵੇ, ਫਰਵਰੀ ਦੇ ਐਂਡ 'ਚ ਜਾਂ ਸਟਾ ਅੱਧ ਦੇ ਵਿੱਚ ਜਾਂ ਫਿਰ ਮਾਰਚ ਦੇ ਸਟਾਰਟਿੰਗ ਦੇ ਵਿੱਚ ਲਗਾਇਆ ਜਾਵੇ ਤਾਂ ਝਾੜ ਇਹਦਾ ਬਹੁਤ ਵਧੀਆ ਨਿਕਲਦਾ। ਬਟ ਸਾਨੂੰ ਹੁਣ ਜਿਸ ਤਰ੍ਹਾਂ ਅਸੀਂ ਕਣਕ ਵੱਢ ਕੇ ਸਾਰਾ ਇਹ ਲਗਾਈ ਸੀ ਮੱਕੀ, ਕਣਕ ਵੱਢ ਕੇ ਤੂੜੀ ਬਣਾ ਕੇ ਅਪ੍ਰੈਲ ਦੇ ਐਂਡ ਦੇ ਵਿੱਚ ਲਗਾਈ ਸੀ ਤੇ ਸਾਨੂੰ ਥੋੜ੍ਹਾ ਘੱਟ ਵੀ ਝਾੜ ਨਿਕਲ ਆਇਆ, ਕਿਉਂਕਿ ਅਸੀਂ ਆਟਾ ਇਹਦਾ ਬਣਾਉਣਾ, ਸਾਨੂੰ ਇਹ ਹੁੰਦਾ ਕਿ ਸਾਡਾ ਕਸਟਮਰ ਖੁਸ਼ ਰਹੇ। ਜਿਵੇਂ ਅਸੀਂ ਗੁੜ ਸ਼ੱਕਰ ਸੇਲ ਕਰਦੇ ਹਾਂ ਤੇ ਆਟਾ ਵੀ ਨਾਲ ਅਸੀਂ ਸੇਲ ਕਰਦੇ ਹਾਂ। ਦੇਖੋ ਤੋੜ ਇੱਧਰ ਵੀ ਆ ਮੱਕੀ ਲੱਗੀ ਆ, ਉਹ ਦੂਜੇ ਪਾਸੇ ਵੀ ਮੱਕੀ ਲੱਗੀ ਆ ਤੇ ਪੂਰੀਆਂ ਛੱਲੀਆਂ ਬਣ ਚੁੱਕੀਆਂ ਨੇ। ਹੁਣ ਇਹਦੀ ਇਹਨੂੰ ਪੂਰਾ ਪਕਾ ਕੇ, ਛੱਲੀਆਂ ਪੂਰੀਆਂ ਪਕਾ ਕੇ ਤੇ ਹਜੇ ਘੱਟੋ ਘੱਟ ਵੀ ਇਹਨੂੰ ਵੀਹ ਪੱਚੀ ਦਿਨ ਜਾਂ ਮਹੀਨਾ ਲਗਾਵਾਂਗੇ। ਇੱਦਾਂ ਹੀ ਪੂਰੀ ਜਦੋਂ ਪੱਕ ਜੇਗੀ ਫਿਰ ਇਹਦੀਆਂ ਛੱਲੀਆਂ ਤੋੜ ਕੇ ਛੱਲੀਆਂ ਤੋੜ ਕੇ ਤੇ ਫਿਰ ਇਹਨੂੰ ਮਸ਼ੀਨ ਦੇ ਨਾਲ ਕੱਢਾਂਗੇ, ਫਿਰ ਇਹਨੂੰ ਸੁਕਾ ਕੇ ਸਟੋਰ ਕਰਾਂਗੇ। ਫਿਰ ਇਹਦਾ ਨਵੰਬਰ ਦੇ ਵਿੱਚ ਜਦੋਂ ਗੁੜ ਦਾ ਕੰਮ ਸਟਾਰਟ ਹੋਣਾ, ਉਦੋਂ ਹੀ ਨਾਲ ਹੀ ਇਹਦਾ ਆਟਾ ਵੀ ਸੇਲ ਕਰਾਂਗੇ। ਬਾਕੀ ਇੱਧਰ ਆਪਣਾ ਗੰਨਾ ਹੈ ਜੀ। ਇਹ ਜਿਹੜਾ ਤੁਸੀਂ ਗੰਨਾ ਦੇਖ ਰਹੇ ਹੋ, ਇਹ ਵੈਰਾਈਟੀ ਹੈਗੀ ਹੈ ਜੀ ਚੌਂਹਠ। ਇਹ ਚੌਂਹਠ ਕਿਸਮ ਹੈ ਗੰਨੇ ਦੀ। ਇਸ ਵਾਰ ਅਸੀਂ ਹੁਸ਼ਿਆਰਪੁਰ ਤੋਂ ਵੀ ਅੱਗੇ ਜਾ ਕੇ ਕਾਫੀ ਦੂਰ ਤੋਂ, ਆਪਣੇ ਤੋਂ ਕੋਈ ਸੌ ਕਿਲੋਮੀਟਰ ਤੋਂ ਵੱਧ ਹੀ ਵਾਟ ਪਈ ਸੀ ਤੇ ਉੱਥੋਂ ਜਾ ਕੇ ਬੀਜ ਲਿਆਂਦਾ ਸੀ ਇਹ।
ਤੇ ਉਹ ਵੀ ਸਾਡੇ ਸੱਜਣ ਮਿੱਤਰ ਹਨ, ਪ- ਅੰਕਲ ਹੋਣੀ, ਉਹਨਾਂ ਨੇ ਸਾਨੂੰ ਇਹ ਬੀਜ ਦਿੱਤਾ ਦਿੱਤਾ ਤੇ ਚਲੋ ਬੀਜ ਤਾਂ ਥੋੜ੍ਹਾ ਹੀ ਮਿਲਿਆ ਦੋ ਤਿੰਨ ਕਨਾਲ ਦਾ, ਅੱਗੋਂ ਅਸੀਂ ਵੱਧ ਬੀਜ ਬਣਾਵਾਂਗੇ। ਬਾਕੀ ਇਹ ਵੀ ਇਹ ਚੌਂਹਠ ਗੰਨਾ, ਇਹਦਾ ਵੀ ਤੁਹਾਨੂੰ ਗੁੜ ਇਸ ਵਾਰ ਖ- ਖਵਾਵਾਂਗੇ ਜ਼ਰੂਰ, ਗੁੜ ਸ਼ੱਕਰ ਬਣਾ ਕੇ। ਇਹ ਆਪਣਾ ਝੋਨਾ ਜੀ, ਝੋਨੇ ਤੇ ਵੀ ਕਿਹੜੇ ਕਿਹੜੇ ਬੀਜ ਲਗਾਏ ਹੈਗੇ ਨੇ, ਝੋਨੇ ਦੀਆਂ ਕਿਹੜੀਆਂ ਕਿਸਮਾਂ ਲਗਾਈਆਂ ਨੇ, ਉੱਤੇ ਵੀ ਇੱਕ ਵੱਖਰੀ ਵੀਡੀਓ ਬਣਾ ਕੇ ਪਾਵਾਂਗੇ। ਚਲੋ ਜ਼ਿਆਦਾਤਰ ਤਾਂ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਆਪਣੇ ਪੇਜਾਂ ਤੇ। ਬਾਕੀ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣਾ ਇੰਸਟਾਗ੍ਰਾਮ ਚੈਨਲ ਵੀ ਬਹੁਤ ਵਧੀਆ ਚੱਲ ਰਿਹਾ, ਬਹੁਤ ਸਾਰਾ ਪਿਆਰ ਦੇ ਰਹੇ ਨੇ ਸਾਰੇ ਸੱਜਣ ਮਿੱਤਰ। ਤੇ ਸਾਡਾ YouTube, sorry, ਆਪਣਾ ਇੰਸਟਾਗ੍ਰਾਮ ਪੇਜ ਤੇ ਜਿਹੜਾ YouTube channel ਹੈ ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਜਿੰਨੀਆਂ ਵੀ, ਕਿਉਂਕਿ ਸਾਰੇ ਕਸਟਮਰ ਜਿੰਨੇ ਵੀ ਆਪਣੇ ਕਸਟਮਰ ਨੇ ਜਾਂ ਆਪਣੇ ਨਾਲ ਆਪਣੇ ਫੋਲੋਅਰਸ ਜੁੜੇ ਹੋਏ ਨੇ, ਸਾਰੇ ਸੱਜਣ ਮਿੱਤਰ ਜਿੰਨੇ ਵੀ ਹੈਗੇ ਨੇ, ਉਹ ਸਾਰੇ ਸਾਨੂੰ ਕਹਿੰਦੇ ਸੀ ਕਿ YouTube ਤੇ ਬਲੌਗ ਬਣਾ ਕੇ ਪਾਇਆ ਕਰੋ। ਚਲੋ ਇੱਕ ਤਾਂ ਸਾਡੇ ਕੋਲੇ ਟਾਈਮ ਬਹੁਤ ਘੱਟ ਹੁੰਦਾ, ਤੇ ਫਿਰ ਵੀ ਇੱਕ ਦੋ ਬਲੌਗ ਬਣਾ ਕੇ ਪਾਏ ਸੀ ਤੇ ਉਹਨਾਂ ਮਤਲਬ ਕਿ ਉਹ ਉਹਨਾਂ ਦੇ ਵਿਊ ਜ਼ਿਆਦਾ ਹੋਏ ਨਹੀਂ ਹੈਗੇ, ਤੇ ਫਿਰ ਬੰਦੇ ਦਾ ਦਿਲ ਟੁੱਟਦਾ। ਤੇ ਸੋ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵਲੌਗ ਅਸੀਂ ਛੋਟੇ ਛੋਟੇ ਬਣਾ ਕੇ ਪਾਇਆ ਕਰਾਂਗੇ ਤੇ ਵੀਡੀਓ ਫੁੱਲ ਦੇਖਿਆ ਕਰੋ। ਅਸੀਂ ਇੱਕ ਮੈਂ ਚੀਜ਼ ਹੋਰ ਦੱਸ ਦਿੰਦਾ ਕਿ ਜਿਹੜੀਆਂ ਵੀ ਅਸੀਂ ਵੀਡੀਓ ਬਣਾ ਕੇ ਪਾਉਂਦੇ ਆ ਨਾ, ਜਾਂ YouTube ਤੇ ਜਾਂ Facebook ਤੇ ਜਾਂ Instagram ਤੇ, ਉਹ ਆਪਣੇ ਕੰਮ ਦੇ ਰਿਲੇਟਡ ਪਾਉਂਦੇ ਆ ਕਿ ਉਹਦੇ ਵਿੱਚ ਕੋਈ ਨਾ ਕੋਈ ਮਤਲਬ ਹੁੰਦਾ ਵੀ ਜੇ ਆਪਾਂ ਫਸਲ ਦੀ ਜਾਣਕਾਰੀ ਹੋ ਗਈ ਜਾਂ ਆਪਣੇ ਜਿਹੜੇ ਅਸੀਂ ਪ੍ਰੋਡਕਟ ਸੇਲ ਕਰਦੇ ਆ, ਗੁੜ ਸ਼ੱਕਰ ਜਾਂ ਦੇਸੀ ਘਿਓ ਜਾਂ ਅਚਾਰ ਬਣਾ ਕੇ ਸੇਲ ਕਰਦੇ ਆ ਅਸੀਂ ਆਪਣੇ, ਉਹ ਸਾਰੀਆਂ ਵੀਡੀਓ ਕੰਮ ਦੀਆਂ ਹੁੰਦੀਆਂ ਨੇ ਤੇ ਵੀਡੀਓ ਦੇਖਿਆ ਜ਼ਰੂਰ ਕਰੋ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। Thank you, ਧੰਨਵਾਦ।